ਸਾਰਿਆਂ ਦਾ ਕਿ ਤੁਸੀਂ ਅੱਜ ਵਿਸ਼ੇਸ਼ ਸਾਡੇ ਸੱਦੇ ਤੇ ਆਏ, ਔਰ ਕਿਉਂਕਿ ਅੱਜ ਸਾਡਾ ਦੁਪਹਿਰ ਨੂੰ ਕਾਰਜਕ੍ਰਮ ਵੀ ਹੈ ਦੀਵਾਲੀ ਮਿਲਨ ਦਾ ਕਾਰਜਕਰਤਾ ਦੇ ਨਾਲ, ਔਰ ਸਾਰਿਆਂ ਨੂੰ ਅਸੀਂ ਦੀਵਾਲੀ ਦੀਆਂ ਵਧਾਈਆਂ ਦੇਣੀਆਂ। ਤੁਹਾਨੂੰ ਵੀ ਸਾਰਿਆਂ ਨੂੰ ਪਹਿਲਾਂ ਸ਼ੁਰੂਆਤ ਇੱਥੇ ਕਰਦੇ ਕਿ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਸਾਥੀਓ, ਅੱਜ ਦਾ ਜਿਹੜਾ ਅਸੀਂ ਦੇਖ ਰਹੇ ਕਿ ਪਿੱਛੇ ਸਰਕਾਰ ਨੂੰ ਬਣਿਆ ਲਗਭਗ 3.5 ਸਾਲ ਤੋਂ ਉੱਤੇ ਹੋ ਗਿਆ, ਹੁਣ ਸਵਾ ਕੁ ਸਾਲ ਹੀ ਤਕਰੀਬਨ, 3.75 ਸਾਲ ਹੋ ਗਏ, ਸਵਾ ਕੁ ਸਾਲ ਰਹਿ ਗਿਆ ਹੋਰ। ਇਹ 3.5, 3.75 ਸਾਲ ਦੇ ਵਿੱਚ ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਹਾਲਾਤ ਰਹੇ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਰਾਜ ਦੇ ਵਿੱਚ ਜਿਹੜਾ ਮੈਂ ਵਿਸ਼ਾ ਚੱਕਣਾ ਚਾਹੁੰਦਾ ਕਿ ਉਹ ਅਨੁਸੂਚਿਤ ਜਾਤੀ ਦੇ ਵਿਅਕਤੀਆਂ ਨੂੰ ਨਜ਼ਰਅੰਦਾਜ਼ ਕਰਨਾ ਹੈ। ਔਰ ਇਹ ਦੇਖਿਆ ਕਿ ਤੁਸੀਂ ਕਿਹਾ ਸੀ ਇਹਨਾਂ ਨੇ ਕਿ ਡਿਪਟੀ ਸੀਐਮ ਬਣਾਵਾਂਗੇ, ਔਰ ਆਮ ਆਦਮੀ ਪਾਰਟੀ ਜਿਹੜੀ ਆ, ਡਿਪਟੀ ਸੀਐਮ ਜਿਹੜਾ ਅਨੁਸੂਚਿਤ ਜਾਤੀ ਦਾ ਤਾਂ ਬਣਾਉਣ ਦੀ ਬਹੁਤ ਦੂਰ ਦੀ ਗੱਲ, ਕਿ ਜਿਹੜਾ ਲੈਣ ਦੇਣ ਦੀ ਸਰਕਾਰ ਬਣ ਗਈ ਹੈ, ਜੋ ਲੋਕਾਂ ਦੇ ਵਿੱਚ ਇਸ ਵੇਲੇ ਭਰਮ ਪੈ ਗਿਆ ਕਿ ਤੁਸੀਂ ਦੇਖਿਆ ਕਿ ਰਾਜ ਸਭਾ ਦਾ ਵੀ ਜਿਹੜਾ ਮੈਂਬਰ ਚੁਣਿਆ ਗਿਆ, ਉਹ ਵੀ ਇੱਕ ਵਪਾਰੀ ਚੁਣਿਆ। ਪਹਿਲਾਂ ਵੀ ਜਿਸ ਤਰੀਕੇ ਨਾਲ ਚੁਣੇ ਸਾਰੀ, ਉਹਨਾਂ 'ਚ ਵੀ ਹਾਲੇ ਤੱਕ ਇਹਨਾਂ ਨੇ ਕਿਸੇ ਵੀ ਐਸਸੀ ਨੂੰ ਮੌਕਾ ਨਹੀਂ ਦਿੱਤਾ ਪੂਰੇ ਪੰਜਾਬ 'ਚ, ਜਦਕਿ ਸੱਤ ਇਹਨਾਂ ਦੇ ਇਹਦੇ 'ਚ ਚੁਣੇ ਗਏ ਸੀਗੇ, ਸੱਤਾਂ 'ਚੋਂ ਕੋਈ ਨਾ ਕੋਈ ਰਿਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਸੀ, ਉਹ ਵੀ ਨਹੀਂ ਦਿੱਤੀ। ਔਰ ਇਸ ਤੋਂ ਇਲਾਵਾ ਵੀ ਮੈਂ ਜੇ ਕਹਾਂ ਤੇ ਪਿਛਲੇ ਸਾਰਿਆਂ ਦੀ ਕਾਰਗੁਜ਼ਾਰੀ ਦੇਖ ਲਈਏ ਜਾਂ ਕਰੰਟ ਜਿਹੜੀ ਹੁਣੇ ਦੇਖ ਲਈਏ ਕਿ ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, 2023 ਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਰੀਆਂ ਬੱਕਰੀਆਂ ਦੇ ਵੀ ਦਿਆਂਗੇ ਤੇ ਕੁਕੜੀਆਂ ਦੇ ਵੀ ਦਿਆਂਗੇ, ਕੱਦੂ ਦੇ ਪੈਸੇ ਵੀ ਦਿਆਂਗੇ, ਔਰ ਬੜੇ ਚਟਕਾਰੇ ਲਾ ਲਾ ਕੇ ਕਿਹਾ ਸੀ। ਤੇ ਉਹਦੇ ਵਿੱਚ ਵੀ ਜਿਹੜਾ 2023 ਦਾ ਵੀ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ, ਜਦ ਕਿ ਕੇਂਦਰ ਸਰਕਾਰ ਵੱਲੋਂ ਉਦੋਂ ਵੀ ਇਹਨਾਂ ਕੋਲ ਪੈਸੇ ਸੀ। ਹੁਣ ਵੀ ਜਦੋਂ ਮਾਨਯੋਗ ਨਰਿੰਦਰ ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ, ਗੁਰਦਾਸਪੁਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਪੁੱਛਿਆ ਵੀ ਸੀ ਕਿ ਤੁਹਾਡੇ ਕੋਲ ਕਿੰਨਾ ਪੈਸਾ ਹੈ, ਕਿੰਨਾ ਘਟਦਾ ਆ, ਕਿਉਂਕਿ ਇਹਨਾਂ ਦੀ ਡਿਮਾਂਡ ਜਿਹੜੀ ਸੀ 13,289 ਕਰੋੜ ਦੀ। ਔਰ ਜੋ ਚੀਫ ਸੈਕਟਰੀ ਨੇ ਦੱਸਿਆ ਕਿ ਪੰਜਾਬ ਦੇ ਕੋਲ ਕਿੰਨਾ ਪੈਸਾ ਇਸ ਡਿਜ਼ਾਸਟਰ ਮੈਨੇਜਮੈਂਟ, ਯਾਨੀ ਸਿਰਫ ਇਹ ਨਹੀਂ ਕਿ ਇੱਧਰ ਉੱਧਰ ਦਾ, ਸਿਰਫ ਇਸ ਕੰਮ ਦੇ ਲਈ ਕਿੰਨਾ ਪੈਸਾ ਆ, ਉਹ ਇਹਨਾਂ ਨੇ ਦੱਸਿਆ ਸੀ ਕਿ ਸਾਡੇ ਕੋਲ 12,589 ਰੁਪਈਏ ਆ, ਜਿਹੜੇ ਹਲੇ ਤੱਕ ਖਰਚੇ ਨਹੀਂ, ਜਦ ਕਿ 23 ਦਾ ਮੁਆਵਜ਼ਾ ਤਾਂ ਦਿੱਤਾ ਜਾ ਸਕਦਾ ਸੀ ਨਾ, ਉਹਦਾ ਐਡਾ ਵੱਡਾ ਨਹੀਂ ਸੀ, ਉਹਦੇ 'ਚ ਵੀ ਕਿਤੇ ਨਹੀਂ ਕੁਛ ਕੀਤਾ। ਔਰ ਮਾਨਯੋਗ ਮੋਦੀ ਜੀ 1600 ਕਰੋੜ ਰੁਪਈਆ ਹੋਰ ਦੇ ਗਏ, ਤਾਂ ਕਿ ਤੁਹਾਡਾ ਜਿਹੜਾ 1300 ਕਰੋੜ ਦੀ ਇਹਨਾਂ ਦੀ ਡਿਮਾਂਡ ਸੀ, 13 ਕਰੋੜ, 13,289 ਕਰੋੜ ਦੀ, ਔਰ ਜੇ ਦੇਖਿਆ ਜਾਵੇ ਤਾਂ 12,589 ਔਰ ਪਲੱਸ 1600, ਇਹ 1400 ਕਰੋੜ ਦੇ ਕਰੀਬ ਬਣਦਾ ਹੈ। ਪਰ ਡਿਮਾਂਡ ਤਾਂ ਇਹਨਾਂ ਦੇ ਨਾਲੋਂ ਜ਼ਿਆਦਾ ਉਹਨਾਂ ਨੂੰ ਪੈਸੇ ਦੇ ਦਿੱਤੇ ਗਏ।
ਪਰ ਹੱਲੇ ਤੱਕ ਵੀ ਜਿਹੜਾ ਲੰਬਾ ਸਮਾਂ ਹੋ ਗਿਆ, ਪੂਰੇ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ, ਜਿਹੜਾ ਬੜੀਆਂ ਬੜੀਆਂ ਗੱਲਾਂ ਕੀਤੀਆਂ ਸੀ, ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਦਿੱਤਾ। ਨਾ ਹੀ ਕਿਸੇ ਦੇ ਘਰਾਂ ਦੇ ਵਿੱਚ ਕਿਤੇ ਹਾਂ ਦਾ ਨਾਅਰਾ ਮਾਰਨ ਦੇ ਲਈ ਵੀ ਕਿਤੇ ਦੇਖੇ। ਔਰ ਜਿੱਥੇ ਵੀ ਗਏ, ਤੁਸੀਂ ਦੇਖਿਆ ਕਿ ਉਹ ਜਿਹੜੇ ਆਪਣੇ ਖਾਸ ਬੰਦੇ ਸੀ, ਉਹਨਾਂ ਨੂੰ ਗਲੇ ਨਾਲ ਲਾ ਕੇ ਰੋ ਰੋ ਕੇ ਆ ਗਏ। ਉਹਦਾ ਵੀ ਜਿਹੜੇ ਪਰਦਾਫਾਸ਼ ਹੋਇਆ। ਔਰ ਦੂਜੇ ਪਾਸੇ ਸਾਡੇ ਜਿਹੜੇ ਮੰਤਰੀ ਹੈ, ਤੁਸੀਂ ਦੇਖਿਆ ਹੋਣਾ ਕਿ ਲਗਭਗ 50 ਮੰਤਰੀ ਦੇ ਦੌਰੇ ਜਿਹੜੇ ਪੰਜਾਬ ਦੇ ਵਿੱਚ ਹੋ ਗਏ। ਔਰ ਉਹ ਕੱਲੇ ਇੱਕ ਜਗ੍ਹਾ ਨਹੀਂ, ਹਰ ਜ਼ਿਲ੍ਹੇ 'ਚ ਗਏ, ਹਰ ਖੇਤਰ 'ਚ ਗਏ, ਹਰ ਵਿਧਾਨ ਸਭਾ 'ਚ ਗਏ। ਕੋਈ ਐਸੀ ਵਿਧਾਨ ਸਭਾ ਨਹੀਂ ਜਿੱਥੇ ਕਿ ਕੇਂਦਰ ਦਾ ਮੰਤਰੀ ਆਣ ਕੇ ਉਹਨਾਂ ਦਾ ਦਰਦ ਨਹੀਂ ਪਛਾਣਿਆ। ਔਰ ਉਹਦੇ ਲਈ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਤੁਹਾਡੇ ਮਕਾਨ ਢਹਿ ਹੋਣਗੇ, ਉਹਨਾਂ ਦੇ ਪੈਸੇ ਗ੍ਰਾਂਟ ਵੱਖਰੀ ਆਏਗੀ, ਉਹ ਸਾਨੂੰ ਸੂਬਾ ਸਰਕਾਰ ਆਪਣਾ ਡਾਟਾ ਬਣਾ ਕੇ ਭੇਜੇ, ਉਹਦੇ ਲਈ ਅਸੀਂ ਵੱਖਰੀ ਗ੍ਰਾਂਟ ਦਿਆਂਗੇ। ਔਰ ਜਿਹੜੇ ਕਿਸਾਨਾਂ ਦੇ ਲਈ ਖੇਤਾਂ ਦੇ ਵਿੱਚ ਜਿਨ੍ਹਾਂ ਦੇ ਬੋਰ ਬਹਿ ਗਏ, ਹੜ੍ਹ ਗਏ ਜਾਂ ਕੋਈ ਹੋਰ ਨੁਕਸਾਨ ਹੈ, ਉਹਨਾਂ ਦੇ ਲਈ ਵੱਖਰਾ ਪੈਸਾ ਆਏਗਾ। ਜਿਨ੍ਹਾਂ ਦੇ ਟਿਊਬਵੈੱਲ ਖਤਮ ਹੋ ਗਏ, ਉਹਨਾਂ ਦੇ ਟਿਊਬਵੈੱਲ ਵੀ ਰੁੜ੍ਹ ਗਏ, ਉਹਨਾਂ ਲਈ ਵੱਖਰਾ ਪੈਸਾ ਆਏਗਾ। ਔਰ ਇਹ ਸਾਰੇ ਦੇ ਲਈ ਉਹਨਾਂ ਨੇ ਇਹ ਕਿਹਾ ਕਿ ਸੂਬਾ ਸਰਕਾਰ ਜਿਹੜੀ ਆ, ਉਹ ਸਾਨੂੰ ਐਸਟੀਮੇਟ ਬਣਾ ਕੇ ਦੇਵੇ ਔਰ ਐਸਟੀਮੇਟ ਦੇ ਨਾਲ ਜਿਹੜਾ ਜਿੰਨਾ ਵੀ ਪੈਸਾ ਮੰਗੋਗੇ, ਅਸੀਂ ਉਹ ਦੇਣ ਨੂੰ ਤਿਆਰ। ਪਰ ਦੁੱਖ ਦੀ ਗੱਲ ਆ ਕਿ ਹੱਲੇ ਤੱਕ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੋਈ ਅੰਕੜਾ ਡਾਟਾ ਤਿਆਰ ਨਹੀਂ ਹੋਇਆ। ਮੈਂ ਬਹੁਤ ਸਾਰੇ ਘਰਾਂ ਨੂੰ ਐਸਿਆਂ ਨੂੰ ਜਾਣਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਜਿਨ੍ਹਾਂ ਕੋਲ ਅਸੀਂ ਗਏ ਵੀ ਸੀ, ਪਰ ਉਹਨਾਂ ਦਾ ਵੀ ਸਾਡੇ ਵੱਲੋਂ, ਸਾਡੇ ਕਾਰਜਕਰਤਾ ਵੱਲੋਂ ਵੀ ਡਾਟਾ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ, ਪਰ ਉਹ ਡਾਟਾ ਉਪਲਬਧ ਹੋਣ ਦੇ ਬਾਵਜੂਦ ਵੀ ਹੱਲੇ ਤੱਕ ਕੇਂਦਰ ਸਰਕਾਰ ਦੇ ਕੋਲ ਕੋਈ ਡਾਟਾ ਨਹੀਂ ਪਹੁੰਚਾ। ਇਹ ਇਹਦੇ ਤੇ ਸੰਜੀਦਗੀ ਲੱਗਦੀ ਆ ਕਿ ਕਿਹੋ ਜਿਹਾ ਇਹਨਾਂ ਦੀ ਸੰਜੀਦਗੀ ਹੈ। ਔਰ ਇਹ ਕੱਲ੍ਹ ਵੀ ਮੈਂ ਪ੍ਰੈਸ ਕਾਨਫਰੰਸ ਹੁਸ਼ਿਆਰਪੁਰ 'ਚ ਵੀ ਕੀਤੀ ਸੀ, ਉਹਦੇ 'ਚ ਮੈਂ ਦੱਸਿਆ ਸੀ ਕਿ ਇਹ ਜਿਹੜੀ ਇਸ ਵੇਲੇ ਆਫਤ ਆਈ ਹੈ, ਇਹ ਆਫਤ ਜਿਹੜੀ ਆ, ਉਹ ਕੁਦਰਤੀ ਆਫਤ ਨਹੀਂ। ਇਹ ਤਾਂ ਕਹਿ ਸਕਦੇ ਕਿ ਮੀਂਹ ਜਿਹੜਾ ਪਿਆ ਕੁਦਰਤੀ ਆਫਤ ਕਹਿ ਸਕਦੇ ਉਹਨੂੰ, ਪਰ ਇਹ ਇਕੱਲਾ ਹੀ ਕੁਦਰਤ ਦੇ ਕਰਕੇ ਐਸਾ ਹੋਇਆ, ਐਸਾ ਨਹੀਂ। ਇਹ ਇਹਨਾਂ ਦੁਆਰਾ ਕੀਤੀਆਂ ਗਈਆਂ ਗਲਤੀਆਂ ਦੇ ਕਰਕੇ ਹੀ ਐਡੀ ਵੱਡੀ ਜਿਹੜੀ ਆ ਉਹ ਤਰਾਸਦੀ ਫੈਲੀ ਹੈ। ਭਾਵ ਹਰ ਸਾਲ ਜਿਹੜੀਆਂ ਫਰਵਰੀ ਡਿਜ਼ਾਸਟਰ ਮੈਨੇਜਮੈਂਟ ਦੇ ਚਾਰ ਪੰਜ ਮਿਨਿਸਟਰੀਆਂ, ਚਾਹੇ ਉਹ ਜਲ ਸ਼ਕਤੀ ਹੈ, ਚਾਹੇ ਮੰਤਰਾਲਾ ਹੈ, ਚਾਹੇ ਉਹ ਇਰੀਗੇਸ਼ਨ ਡਿਪਾਰਟਮੈਂਟ ਹੈ, ਹੋਰ ਵੀ ਸਾਰੇ ਡਿਪਾਰਟਮੈਂਟ ਮਿਲ ਕੇ ਇੱਕ ਮੀਟਿੰਗ ਕਰਦੇ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਜ਼ਾਸਟਰ ਦੀ ਅਸੀਂ ਮੈਨੇਜਮੈਂਟ ਕਰ ਸਕੀਏ। ਇੱਥੇ ਕੋਈ ਮੀਟਿੰਗ ਹੀ ਨਹੀਂ ਹੋਈ। ਜਦ ਮੀਟਿੰਗ ਨਹੀਂ ਹੋਈ ਤਾਂ ਮੈਨੇਜਮੈਂਟ ਵੀ ਨਹੀਂ ਹੋਈ।
ਪਿਛਲੇ ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਸ ਤੋਂ ਬਾਅਦ ਜਿਹੜੀਆਂ ਉਹਦੇ ਸਰਵੇਖਣ ਹੋਇਆ ਸੀ, ਸਰਵੇ ਕੀਤਾ ਸੀ, ਉਹਦੇ 'ਚ 133 ਪੁਆਇੰਟ ਐਸੇ ਜਿਹੜੇ ਬੰਨਾਂ ਦੇ ਉੱਤੇ ਰੱਖੇ ਗਏ ਸੀ, ਧੁੱਸੀ ਬੰਨ੍ਹ ਦੇ ਖਾਸ ਕਰਕੇ, ਕਿ ਜਿਹੜੇ 133 ਪੁਆਇੰਟ ਉਹ ਰੱਖੇ ਗਏ ਸੀ ਜਿਹੜੇ ਕਮਜ਼ੋਰ ਹੈ, ਤਾਂ ਕਿ ਇਹਦੀ ਰਿਪੇਅਰ ਹੋ ਜਾਏ ਔਰ ਆਉਣ ਵਾਲੀ ਕੋਈ ਮੁਸੀਬਤ ਤੋਂ ਜਿਹੜਾ ਪਹਿਲਾਂ ਹੀ ਨਿਜਾਤ ਮਿਲ ਜਾਏ। ਪਰ ਉਹਨਾਂ 133 ਜਿਹੜੇ ਪੁਆਇੰਟਾਂ ਦੇ ਉੱਤੇ ਜਾਂ ਉਹਨਾਂ ਦੇ ਉੱਤੇ ਮੈਨੇਜਮੈਂਟ ਕਰਨ ਦੇ ਲਈ ਇਹਨਾਂ ਨੇ ਸਰਵੇ ਇੱਕ ਹੋਰ ਕਰਾਉਣ ਦੀ ਗੱਲ ਕੀਤੀ ਕਿ ਇਹਨਾਂ ਦਾ ਕਰਨਾ ਕਿੱਦਾਂ ਆ, ਕੀ ਕੀ ਕਰਨਾ ਆ। ਉਹਦੇ ਲਈ ਇੱਕ ਹੋਰ ਕੰਟਰੈਕਟ ਕੀਤਾ, ਉਹਦੇ 'ਚ ਲਗਭਗ 9 ਕਰੋੜ ਰੁਪਈਆ ਖਰਚ ਕੀਤਾ ਸਰਵੇ ਵਾਸਤੇ। ਪਰ ਸਰਵੇ ਕਰਨ ਵਾਲਿਆਂ ਨੇ ਜਿਹੜੀਆਂ ਸਿਫਾਰਸ਼ਾਂ ਕੀਤੀਆਂ, ਉਹਦੇ ਤੇ 1% ਵੀ ਕੰਮ ਨਹੀਂ ਕੀਤਾ ਔਰ ਜਿਹਦਾ ਨੁਕਸਾਨ ਜਿਹੜਾ ਆ ਉਹ ਹੁਣ ਹੋਇਆ। ਔਰ ਕੱਲਾ ਉਹਦੇ ਤੇ ਕੰਮ, ਉਹਦੀ ਰਿਪੇਅਰ ਕਰਨਾ ਤਾਂ ਦੂਰ ਦੀ ਗੱਲ, ਉਹ ਕਰਨਾ ਤਾਂ ਬਹੁਤ ਦੂਰ ਦੀ ਗੱਲ, ਉਲਟਾ ਜਿਹੜੀ ਮਾਈਨਿੰਗ, ਇਲੀਗਲ ਮਾਈਨਿੰਗ ਉੱਥੋਂ ਹੋਈ, ਜਿਹਦੇ ਨਾਲ ਪਹਿਲਾਂ ਹੀ ਬੰਨ੍ਹ ਕਮਜ਼ੋਰ ਸੀ ਔਰ ਉੱਤੋਂ ਇਲੀਗਲ ਮਾਈਨਿੰਗ ਹੋ ਗਈ ਔਰ ਉਹਦੇ ਕਰਕੇ ਜਿਹੜਾ ਆ ਬਹੁਤ ਵੱਡੀ ਨੁਕਸਾਨ ਹੋਇਆ। ਦੂਸਰਾ ਜਿਹੜਾ ਆ ਸਟੱਡ ਲਗਾਈ ਦੇ, ਜਿਹਨੂੰ ਆਪਾਂ ਡੰਗੇ ਕਹਿੰਦੇ ਆ, ਆਪਾਂ ਖੇਤਾਂ ਦੇ, ਦਰਿਆ ਦੇ, ਚੋਆਂ ਦੇ ਪਾਣੀਆਂ ਦੇ ਵਿੱਚ ਉਹ ਡੰਗੇ ਲੱਗਦੇ ਆ। ਇੱਥੇ ਕੋਈ ਡੰਗੇ ਵੀ ਨਹੀਂ ਲਗਾਏ ਗਏ। ਜਿਹਦਾ ਜਿਹੜਾ ਜਦੋਂ ਡੰਗੇ ਨਹੀਂ ਲਗਾਉਂਗੇ ਜਾਂ ਉਹਦਾ ਬੰਨ੍ਹ ਦਾ ਸਹੀ ਨਹੀਂ ਕਰੋਗੇ, ਉਹ ਵੀ ਮੁਸੀਬਤ ਆਏਗੀ ਔਰ ਉੱਤੋਂ ਇਲੀਗਲ ਮਾਈਨਿੰਗ ਹੋਏਗੀ ਤੇ ਉਹਦਾ ਜਿਹੜਾ ਇਹ ਸਾਰਾ ਨੁਕਸਾਨ ਹੋਇਆ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਇਲੀਗਲ ਮਾਈਨਿੰਗ ਦਾ ਜਿਹੜਾ ਦੋਸ਼ੀ ਆ, ਉਹ ਮਾਨ ਸਰਕਾਰ ਆ। ਔਰ ਇਹ ਮੈਨ ਮੇਡ ਹੀ ਨਹੀਂ ਜਾਂ ਕੁਦਰਤੀ ਆਫਤ ਨਹੀਂ, ਇਹ ਮਾਨ ਮੇਡ ਆਫਤ ਆ, ਮਾਨ ਮੇਡ ਆਪਦਾ ਕਹਿ ਲਓ। ਔਰ ਇਹ ਆਪ ਪਾਰਟੀ ਵਾਲੇ ਅੱਜ ਦੀ ਡੇਟ 'ਚ ਆਪਦਾ ਦੇ ਨਾਂ ਤੇ ਮਸ਼ਹੂਰ ਹੋ ਗਏ। ਔਰ ਇਹ ਕਹਿ ਸਕਦੇ ਕਿ ਜਿੱਥੇ ਪਹਿਲਾਂ ਦਿੱਲੀ 'ਚ ਇਹਨਾਂ ਨੇ ਆਪਦਾ ਲਿਆਂਦੀ ਸੀ, ਹੁਣ ਜਦੋਂ ਦੇ ਆਏ ਆ ਪੂਰੇ ਪੰਜਾਬ 'ਚ ਆਪਦਾ ਆਈ ਹੈ। ਚਾਹੇ ਉਹ ਇੰਡਸਟਰੀ ਦੇ ਮਾਮਲੇ 'ਚ ਲੈ ਲਈਏ, ਚਾਹੇ ਐਜੂਕੇਸ਼ਨ ਦੇ ਮਾਮਲੇ 'ਚ ਲੈ ਲਈਏ, ਚਾਹੇ ਹੈਲਥ ਦੇ ਮਾਮਲੇ 'ਚ ਲੈ ਲਈਏ, ਹਰ ਪੱਖੋਂ ਜਿਹੜੀ ਅੱਜ ਪੰਜਾਬ ਜਿਹੜਾ ਹੈ ਆਪਦਾ ਦੇ ਵਿੱਚ ਘਿਰਿਆ। ਸੋ ਪੰਜਾਬ ਅੱਜ ਇਹ ਕਹਿ ਸਕਦੇ ਹਾਂ ਕਿ ਆਪਦਾ ਦਾ ਜਿਹੜਾ ਕੇਂਦਰ ਬਣਿਆ ਔਰ ਉਹਦਾ ਦੋਸ਼ੀ ਜਿਹੜੀ ਆ ਉਹ ਪੰਜਾਬ ਸਰਕਾਰ ਆ, ਉਹਦੇ ਮੰਤਰੀ ਆ, ਕਿਉਂਕਿ ਇਹਨਾਂ ਕੋਲ ਪੈਸਾ ਹੋਣ ਦੇ ਬਾਵਜੂਦ ਵੀ ਉਹ ਤਾਂ ਨਹੀਂ ਖਰਚਿਆ। ਪਰ ਜਿਹੜਾ ਪੈਸਾ ਹੁਣ ਇਹਨਾਂ ਕੋਲ, ਜਿਹੜਾ ਫਾਈਨਾਂਸ ਮਿਨਿਸਟਰ ਕਹੀ ਜਾਂਦਾ ਸਾਡੇ ਕੋਲ ਪੈਸਾ ਹੈ ਨਹੀਂ, ਉਹਦਾ ਕਾਰਨ ਗਿਆ ਕਿੱਥੇ ਫਿਰ? ਹਿਸਾਬ ਸਾਨੂੰ ਅਜੇ ਤੱਕ ਦਿੱਤਾ ਨਹੀਂ। ਜਿੰਨੇ ਇਹਨਾਂ ਨੇ ਕੰਟਰੈਕਟ ਦਿੱਤੇ, ਅਸੀਂ ਤਾਂ ਇਹ ਪੁੱਛੇ ਕਿ ਉਹ ਜਿਹੜਾ 9 ਕਰੋੜ ਦਾ ਤੁਸੀਂ ਠੇਕਾ ਦਿੱਤੇ ਸੀ ਟੈਂਡਰ ਖੋਲ੍ਹਣ ਦਾ, ਉਦੋਂ ਬਾਅਦ ਟੈਂਡਰ ਖੋਲ੍ਹੇ, ਉਹ ਟੈਂਡਰ ਮਿਲੇ ਕਿਹਨੂੰ, ਉਹਨਾਂ ਨੇ ਕੀ ਕੀਤਾ, ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਕੁਛ ਨਹੀਂ ਕੀਤਾ ਔਰ ਕਿੰਨੀਆਂ ਬਲੈਕ ਲਿਸਟ ਕਰਤੀਆਂ।
ਉਹਦਾ ਹਿਸਾਬ ਸਾਨੂੰ ਦਿਓ। ਜਨਤਾ ਦੇ ਕੋਲ ਪੁੱਛਣ ਦਾ ਹੱਕ ਹੈ। ਇਸ ਕਰਕੇ ਜੇ ਜਨਤਾ ਕੋਲ ਹੱਕ ਹੈ ਤਾਂ ਉਹਨੂੰ ਜਵਾਬ ਦੇਣਾ ਜਿਹੜਾ ਸਰਕਾਰ ਦਾ ਕੰਮ ਆ। ਇਹ ਪੈਸਾ ਜਿਹੜਾ ਇਹਨਾਂ ਨੇ, ਜਿਹੜਾ ਕਿ ਬਾਕੀ ਸਾਰੇ ਆਰੋਪ ਲਗਾਉਂਦੇ ਆ ਕਿ ਇਹ ਜਿਹੜਾ 12,000 ਪਹਿਲਾਂ ਇਹਨਾਂ ਕੋਲ ਕਰੋੜ ਪਿਆ ਸੀ, ਉਹ ਅਗਰ ਇਹਨਾਂ ਨੇ ਕਿਤੇ ਖਰਚਿਆ, ਜਾਂ ਤਾਂ ਪੋਸਟਾਂ ਤੇ ਖਰਚ ਦਿੱਤਾ, ਜਾਂ ਆਪਣੇ ਦਿੱਲੀ ਦੇ ਆਕਾਵਾਂ ਦੇ ਲਈ ਹੈਲੀਕਾਪਟਰ ਦਾ, ਉਹਦੇ ਰਹਿਣ ਸਹਿਣ ਦੇ ਲਈ, ਉਹਦੇ ਆਲੀਸ਼ਾਨ ਵਿਲਾਸਤਾ ਦੇ ਵਿੱਚ ਜਿਹੜੇ ਉਹਨਾਂ ਨੂੰ, ਉਹਨਾਂ ਦੀ ਆਓ ਭਗਤ ਦੇ ਵਿੱਚ ਖਰਚ ਦਿੱਤਾ, ਉਹਨਾਂ ਨੂੰ ਐਸ਼ ਪ੍ਰਸਤੀ ਕਰਨ ਦੇ ਲਈ, ਉਹਨਾਂ ਦੀ ਸਿਕਿਉਰਿਟੀ ਦੇ ਉੱਤੇ ਇਹ ਜਿਹੜੇ ਪੈਸੇ ਖਰਚ ਦਿੱਤੇ ਆ। ਅਗਰ ਉਹਨਾਂ ਨੇ ਐਸਾ ਨਹੀਂ ਖਰਚਿਆ ਤਾਂ ਸਾਨੂੰ ਇਹ ਹਿਸਾਬ ਦਿੱਤਾ ਜਾਵੇ, ਦੱਸਿਆ ਜਾਵੇ ਜਨਤਾ ਨੂੰ, ਜਨਤਾ ਨੂੰ ਕਲੀਅਰ ਕੀਤਾ ਜਾਵੇ ਕਿ ਉਹ 12,000 ਕਰੋੜ ਰੁਪਈਆ ਜਿਹੜਾ ਸੀ, ਪਲੱਸ 1600 ਕਰੋੜ ਰੁਪਈਆ ਹੁਣ ਤੱਕ ਕੀਤਾ ਕੀ ਹੈ, ਕਰਦੇ ਕੀ ਪਏ ਉਹਦਾ। ਸੋ ਜੇ ਮੰਨ ਲਓ ਕਿ ਵਿੱਚ ਕਈ ਇੱਕ ਆਣ ਕੇ ਕਹਿੰਦੇ ਸਾਡੇ ਕੋਲ ਹੱਲੇ ਮਿਲਿਆ ਨਹੀਂ, ਪਤਾ ਇਹਨਾਂ ਨੂੰ ਕਿਸੇ ਨੂੰ ਹੁੰਦਾ ਨਹੀਂ, ਪਰ ਫਿਰ ਵੀ ਕਹਿੰਦੇ ਸਾਡੇ ਕੋਲ 1600 ਕਰੋੜ ਮਿਲਿਆ ਨਹੀਂ, ਪਰ ਪਹਿਲਾਂ ਦਾ 12,599.59 ਕਰੋੜ ਰੁਪਈਆ ਇਹਨਾਂ ਦੇ ਕੋਲ ਸੀ, ਉਸ ਪੈਸੇ ਦਾ ਹੱਲੇ ਤੱਕ ਖਰਚ ਕਿਉਂ ਨਹੀਂ ਕੀਤਾ? ਤੇ ਜਨਤਾ ਨੂੰ ਉਹਦਾ ਜ਼ਰੂਰ ਦੱਸਣਾ ਚਾਹੀਦਾ। ਔਰ ਜਨਤਾ ਨੂੰ ਡੁੱਬਣ ਦੇ ਲਈ, ਜਨਤਾ ਨੂੰ ਇਸ ਤਸੀਹੇ ਸਹਿਣ ਦੇ ਲਈ ਕਿਉਂ ਮਜਬੂਰ ਕੀਤਾ ਆ, ਇਹ ਹਿਸਾਬ ਜਿਹੜਾ ਆ, ਇਹ ਵੀ ਜਨਤਾ ਨੂੰ ਜਿਹੜਾ ਦੇਣਾ ਚਾਹੀਦਾ। ਔਰ ਇਹ ਜਨਤਾ ਦੀ ਕਚਹਿਰੀ ਦੇ ਵਿੱਚ, ਨਹੀਂ ਤਾਂ 27 ਤਾਂ ਆ ਗਿਆ, 27 ਆ ਗਿਆ ਤੇ ਜਨਤਾ ਨੇ ਇਸ ਚੀਜ਼ ਦਾ ਜਵਾਬ ਤਾਂ ਦੇਣਾ ਹੀ ਦੇਣਾ ਹੈ। ਉਹ ਤੋਂ ਮੰਗਣਾ ਵੀ ਆ ਤੇ ਉਹਦਾ ਜਵਾਬ ਇਹ ਨਹੀਂ ਦੇਣਗੇ, ਉਹਦਾ ਹੱਲ ਕੀ ਹੈ, ਜਨਤਾ ਆਪਣੇ ਆਪ ਫੈਸਲਾ ਕਰੇਗੀ। ਔਰ ਦੂਸਰਾ ਜਿਹੜਾ ਮੇਰਾ ਪਹਿਲਾ ਸਵਾਲ ਸੀ ਸ਼ੁਰੂ ਕੀਤਾ ਕਿ ਅੱਜ ਦੀ ਡੇਟ 'ਚ ਐਸਸੀ ਜਿਹੜਾ ਸਾਰਿਆਂ ਖੇਤਰਾਂ ਦੇ ਵਿੱਚ ਪਿੱਛੇ ਨਾਲੋਂ ਹੋਰ ਪਿੱਛੇ ਜਾ ਰਿਹਾ ਔਰ ਇਹਨਾਂ ਵੱਲੋਂ ਕੋਈ ਵੀ ਐਸਾ ਕਦਮ ਨਹੀਂ ਚੁੱਕਿਆ ਗਿਆ। ਐਜੂਕੇਸ਼ਨ ਦੇ ਮਾਮਲੇ 'ਚ ਵੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੋਰਟਲ ਖੁੱਲ੍ਹਿਆ ਹੁੰਦਾ, ਜਿਸ 'ਚ 40% ਸੂਬੇ ਨੇ ਦੇਣਾ, 60% ਜਿਹੜਾ ਆ ਕੇਂਦਰ ਸਰਕਾਰ ਨੇ ਦੇਣਾ ਹੁੰਦਾ, ਉਹ ਵੀ ਜਿਹੜਾ ਪੋਰਟਲ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹ ਸਾਲ 'ਚ ਕਿਸੇ ਦਿਨ ਵੀ ਬੰਦ ਨਹੀਂ ਹੁੰਦਾ। ਪਰ ਤੁਸੀਂ ਦੇਖਿਆ ਹੋਣਾ ਕਿ ਰੋਜ਼ ਅਖਬਾਰਾਂ 'ਚ ਰੌਲਾ ਪੈਂਦਾ ਕਿ ਪੋਰਟਲ ਬੰਦ ਹੋ ਗਿਆ, ਪੋਰਟਲ ਬੰਦ ਹੋ ਗਿਆ, ਪੋਰਟਲ ਹੁਣ ਖੋਲ੍ਹਣ ਲੱਗੇ ਆ, ਇਹ 10 ਦਿਨ ਲਈ ਖੋਲ੍ਹਾਂਗੇ, ਜਦ ਕਿ ਹਕੀਕਤ ਐਸੀ ਨਹੀਂ ਹੈ। ਕਿਉਂਕਿ ਇਹਨਾਂ ਨੂੰ ਇਸ ਚੀਜ਼ ਦੀ ਨਹੀਂ ਕਿ ਐਸਸੀਆਂ ਨੂੰ ਪੈਸਾ ਕਿੰਨਾ ਦੇਣਾ, ਇਹਨਾਂ ਨੂੰ ਇਹ ਆ ਕਿ ਜਿਹੜਾ 40% ਸਾਨੂੰ ਦੇਣਾ ਨਾ ਪਵੇ, ਇੱਕ ਤਾਂ ਉਹ, ਔਰ ਦੂਸਰਾ ਜਿਹੜੀ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਐਸਸੀਆਂ ਦੇ ਪ੍ਰਤੀ ਇਹਨਾਂ ਦੇ ਦਿਲਾਂ ਦੇ ਵਿੱਚ ਜਿਹੜੀ ਆ ਉਹ ਕਿਤੇ ਨਾ ਕਿਤੇ ਦਿਲ 'ਚ ਹੱਲੇ ਵੀ ਨਫ਼ਰਤ ਹੈ, ਜਿਹਦਾ ਸਦਕਾ ਹੀ ਜਿਹੜਾ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ 'ਚ ਸਭ ਤੋਂ ਪ੍ਰਮੁੱਖ ਵਾਅਦਾ ਸੀ ਕਿ ਡਿਪਟੀ ਸੀਐਮ ਬਣਾਵਾਂਗੇ, ਉਹ ਹੱਲੇ ਤੱਕ ਨਹੀਂ ਬਣਿਆ। ਔਰ ਦੂਸਰਾ, ਹੁਣ ਵੀ ਜਿਹੜੀ ਉਹਨਾਂ ਨੇ ਪੈਸੇ ਇਕੱਠੇ ਕਰਨ ਦੇ ਲਈ ਤਾਂ ਸਾਰਿਆਂ ਨੇ ਆਰੋਪ ਜਨਤਾ ਪੂਰਾ ਲਗਾ ਰਹੀ ਹੈ।
ਕਿ ਜਿਹੜੇ ਵੱਡੇ ਵੱਡੇ ਧਨਾਢ ਸੀ, ਉਹਨਾਂ ਨੂੰ ਹੀ ਟਿਕਟਾਂ ਦਿੱਤੀਆਂ ਜਾਂਦੀਆਂ। ਪਾਰਟੀ ਆਮ ਕਿੱਦਾਂ ਹੋ ਗਈ? ਆਮ ਪਾਰਟੀ ਦੇ ਤੇ ਉਹਦੇ ਨਾਂ ਦੇ ਨਾਲ ਤੇ ਉਹਦੇ ਨਾਲ ਕਿਤੇ ਰੁਲਦਾ ਜੁੜਦਾ ਨਹੀਂ ਹੈ। ਔਰ ਇਸ ਕਰਕੇ ਕਿਤੇ ਵੀ SC ਦਾ ਵੀ ਕੋਈ ਬੰਦਾ ਇਹਨਾਂ ਨੇ ਰਾਜ ਸਭਾ 'ਚ ਵੀ ਭੇਜਣ ਦੀ ਕਿਤੇ ਵੀ ਕੋਈ ਜਿਹੜਾ ਜੁਰਅਤ ਹੀ ਨਹੀਂ ਕੀਤੀ ਕਹਿ ਲਓ, ਜਾਂ ਦਿਲਾਂ ਦੇ ਵਿੱਚ ਉਹ ਐਸੀ ਜਗ੍ਹਾ ਹੀ ਨਹੀਂ ਸੀ। ਤੋ ਮੇਰਾ ਇਸ ਆਪਦਾ ਦੀ ਸਰਕਾਰ ਦੇ ਲਈ, ਪੰਜਾਬ ਦੇ ਵਿੱਚ ਲਿਆਂਦੇ ਆਪਦਾ ਔਰ ਨਫ਼ਰਤ ਭਰੀ ਹਕੂਮਤ ਦੇ ਲਈ ਜਿਹੜਾ ਅੱਜ ਦਾ ਮੈਂ ਆਪਣੀ ਗੱਲ ਕਹਿਣੀ ਸੀ। ਬਾਕੀ ਤੁਹਾਡਾ ਕਿਸੇ ਦਾ ਕੋਈ ਸਵਾਲ ਹੈ?